ਕਿਉਂਕਿ ਸਾਨੂੰ ਗੁੰਮਰਾਹ ਕੀਤਾ ਗਿਆ, ਕਿਤੇ ਉਧਰ ਨੂੰ ਭੇਜ। ਇੱਕ ਬੱਚ- ਬਾਪ ਦੀ ਬੇਟੀ ਮਰ ਗਈ, ਠੀਕ ਆ, ਕਿੰਨਾ ਮੇਰਾ ਦਿਲ ਦੁਖੀ ਆ। ਮੈਂ ਉੱਨੀ ਸਾਲਾਂ ਤੋਂ ਉਹਨੂੰ ਆਪਣੇ ਹੱਥਾਂ ਵਿੱਚ ਖਿਲਾ ਰਿਹਾ, ਕਦੇ ਕੁਛ ਕਰ ਰਿਹਾ, ਕਦੇ ਕੁਛ ਕਰ ਰਿਹਾ। ਮੈਂ ਉਹਨਾਂ ਵਾਸਤੇ ਗਰੀਬੀ ਕੱਟ ਰਿਹਾ, ਅੱਧੀ ਖਾ ਰਿਹਾ, ਠੀਕ ਹੈ। ਮੈਂ ਕਦੇ ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ, ਪਰ ਉਹਨਾਂ ਨੂੰ ਨਵੇਂ ਤੇ ਨਵਾਂ ਕੱਪੜਾ ਪਵਾਇਆ। ਮੈਂ ਲੋਕਾਂ ਦੇ ਦਿੱਤੇ ਹੀ ਪਾਏ ਕੱਪੜੇ, ਕਦੇ ਮੈਂ ਆਪਣਾ ਨਵਾਂ ਕੱਪੜਾ ਨਹੀਂ ਲਿੱਤਾ। ਪਰ ਮੇਰੀ ਬੇਟੀ ਨੂੰ ਹੁਣ ਇਨਸਾਫ ਚਾਹੀਦਾ ਸੀਗਾ, ਫਿਰ ਵੀ ਮੇਰੇ ਨਾਲ ਧੋਖਾ ਹੋਇਆ। ਲੋਕ ਕਹਿੰਦੇ ਪਤਾ ਨਹੀਂ ਕੀ ਕੀ ਗੱਲਾਂ ਬਣਾਉਂਦੇ ਹੋਣੇ ਆ, ਠੀਕ ਆ। ਮੇਰੀ ਬੇਟੀ ਬਹੁਤ ਬੇਟੀ ਨਹੀਂ ਰਹੀ, ਮੈਨੂੰ ਉਸਦੇ ਨਾਲ ਬਹੁਤ ਪਿਆਰ ਸੀਗਾ। ਉਹ ਮੇਰੀ ਬੇਟੀ ਨਹੀਂ ਸੀਗੀ, ਉਹ ਮੇਰਾ ਬੇਟਾ ਸੀ, ਤਾਂਹੀਓ ਮਰ ਗਿਆ, ਉਹ ਤਾਂਹੀਓ ਮਾਰ ਦਿੱਤਾ ਗਿਆ। ਪਰ ਮੇਰੇ ਨਾਲ ਗਲਤ ਹੋ ਰਿਹਾ, ਮੈਨੂੰ ਕਚਹਿਰੀਆਂ ਦੇ ਵਿੱਚ ਭੇਜ ਕੇ ਤੇ ਆਪ ਪਿੱਛੋਂ ਦੇ ਪੋਸਟਮਾਰਟਮ ਕਰਦੇ ਆ।
ਕਿ ਪਰਿਵਾਰ ਵੱਲੋਂ ਮਤਲਬ ਲੜਕੀ ਦੇ ਪੋਸਟਮਾਰਟਮ ਨੂੰ ਡਿਲੇ ਕੀਤਾ ਜਾ ਰਿਹਾ ਸੀ। ਪਰਿਵਾਰ ਵੱਲੋਂ ਇਹ ਮੰਗ ਸੀ ਕਿ ਪਹਿਲਾਂ ਜਿਹੜਾ ਲ- ਦੋਸ਼ੀ ਉਹਦੀ ਗ੍ਰਿਫਤਾਰੀ ਕੀਤੀ ਜਾਵੇ। ਸੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਖਤ ਦਿਸ਼ਾ ਨਿਰਦੇਸ਼ ਹੋਏ ਸੀ। ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜਾ ਕੱਲ ਜਿਹੜਾ ਲੜਕੇ ਤੇ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਸਾਡੇ ਪਾਸ ਰਿਮਾਂਡ ਤੇ ਹੈ। ਪਰਿਵਾਰ ਦੀ ਜਿਹੜੀ ਮੰਗ ਸੀ ਕਿ ਅ, ਫਿਰ ਇਹ ਪੋਸਟਮਾਰਟਮ ਲਈ ਰਾਜੀ ਹੋ ਗਏ ਸੀ, ਪਰ ਇਹਨਾਂ ਦੀ ਡਿਮਾਂਡ ਸੀ ਕਿ ਜਿਹੜਾ ਪੋਸਟਮਾਰਟਮ ਬੋਰਡ ਰਾਹੀਂ ਹੋਵੇ ਤੇ ਇਹਦੀ ਵੀਡੀਓਗ੍ਰਾਫੀ ਹੋਵੇ। ਸੋ ਅਸੀਂ ਅ, ਸ- ਜਿਹੜਾ ਸਿਵਲ ਹਸਪਤਾਲ ਦਾ ਜਿਹੜਾ ਸਟਾਫ ਹੈ, ਉਹਨਾਂ ਨਾਲ ਰਾਬਤਾ ਕਰਕੇ ਜਿਹੜਾ ਬੋਰਡ ਵੀ ਬਣ ਚੁੱਕਾ ਤੇ ਇਹਦੇ ਚ ਉਹਨਾਂ ਨੇ ਡਾਕਟਰ ਨੇ ਵੀਡੀਓਗ੍ਰਾਫੀ ਵੀ ਕੀਤੀ ਹੈ। ਸੋ ਹੁਣ ਪੋਸਟਮਾਰਟਮ ਹੋ ਚੁੱਕਾ ਤੇ ਪਰਿਵਾਰ ਸਹਿਮਤ।
ਪਰ ਪਰਿਵਾਰ ਵੱਲੋਂ ਇਹ ਸੀਗਾ ਕਿ ਹਾਂ ਵੀ ਬ- ਅਸੀਂ ਪਰਮਿਸ਼ਨ ਲੈਣ ਗਏ ਸੀ, ਪਿੱਛੋਂ ਉਹਨਾਂ ਨੇ ਪੋਸਟ
ਜਿਹੜਾ ਕਮਿਊਨੀਕੇਸ਼ਨ ਗੈਪ ਰਹਿ ਗਿਆ ਸੀ, ਪਰ ਉਹ ਬੈਠ ਕੇ ਸਾਡੀ ਮੀਟਿੰਗ ਹੋ ਗਈ ਹੈ, ਉਹ ਮਸਲਾ ਸੋਲਵ।
ਕਿਉਂਕਿ ਸਾਨੂੰ ਗੁੰਮਰਾਹ ਕੀਤਾ ਗਿਆ, ਕਿਤੇ ਉਧਰ ਨੂੰ ਭੇਜ। ਇੱਕ ਬੱਚ- ਬਾਪ ਦੀ ਬੇਟੀ ਮਰ ਗਈ, ਠੀਕ ਆ, ਕਿੰਨਾ ਮੇਰਾ ਦਿਲ ਦੁਖੀ ਆ। ਮੈਂ ਉੱਨੀ ਸਾਲਾਂ ਤੋਂ ਉਹਨੂੰ ਆਪਣੇ ਹੱਥਾਂ ਵਿੱਚ ਖਿਲਾ ਰਿਹਾ, ਕਦੇ ਕੁਛ ਕਰ ਰਿਹਾ, ਕਦੇ ਕੁਛ ਕਰ ਰਿਹਾ। ਮੈਂ ਉਹਨਾਂ ਵਾਸਤੇ ਗਰੀਬੀ ਕੱਟ ਰਿਹਾ, ਅੱਧੀ ਖਾ ਰਿਹਾ, ਠੀਕ ਹੈ। ਮੈਂ ਕਦੇ ਉਹਨਾਂ ਨੂੰ ਨਿਰਾਸ਼ ਨਹੀਂ ਕੀਤਾ, ਪਰ ਉਹਨਾਂ ਨੂੰ ਨਵੇਂ ਤੇ ਨਵਾਂ ਕੱਪੜਾ ਪਵਾਇਆ। ਮੈਂ ਲੋਕਾਂ ਦੇ ਦਿੱਤੇ ਹੀ ਪਾਏ ਕੱਪੜੇ, ਕਦੇ ਮੈਂ ਆਪਣਾ ਨਵਾਂ ਕੱਪੜਾ ਨਹੀਂ ਲਿੱਤਾ। ਪਰ ਮੇਰੀ ਬੇਟੀ ਨੂੰ ਹੁਣ ਇਨਸਾਫ ਚਾਹੀਦਾ ਸੀਗਾ, ਫਿਰ ਵੀ ਮੇਰੇ ਨਾਲ ਧੋਖਾ ਹੋਇਆ। ਲੋਕ ਕਹਿੰਦੇ ਪਤਾ ਨਹੀਂ ਕੀ ਕੀ ਗੱਲਾਂ ਬਣਾਉਂਦੇ ਹੋਣੇ ਆ, ਠੀਕ ਆ। ਮੇਰੀ ਬੇਟੀ ਬਹੁਤ ਬੇਟੀ ਨਹੀਂ ਰਹੀ, ਮੈਨੂੰ ਉਸਦੇ ਨਾਲ ਬਹੁਤ ਪਿਆਰ ਸੀਗਾ। ਉਹ ਮੇਰੀ ਬੇਟੀ ਨਹੀਂ ਸੀਗੀ, ਉਹ ਮੇਰਾ ਬੇਟਾ ਸੀ, ਤਾਂਹੀਓ ਮਰ ਗਿਆ, ਉਹ ਤਾਂਹੀਓ ਮਾਰ ਦਿੱਤਾ ਗਿਆ। ਪਰ ਮੇਰੇ ਨਾਲ ਗਲਤ ਹੋ ਰਿਹਾ, ਮੈਨੂੰ ਕਚਹਿਰੀਆਂ ਦੇ ਵਿੱਚ ਭੇਜ ਕੇ ਤੇ ਆਪ ਪਿੱਛੋਂ ਦੇ ਪੋਸਟਮਾਰਟਮ ਕਰਦੇ ਆ।
ਕਿ ਪਰਿਵਾਰ ਵੱਲੋਂ ਮਤਲਬ ਲੜਕੀ ਦੇ ਪੋਸਟਮਾਰਟਮ ਨੂੰ ਡਿਲੇ ਕੀਤਾ ਜਾ ਰਿਹਾ ਸੀ। ਪਰਿਵਾਰ ਵੱਲੋਂ ਇਹ ਮੰਗ ਸੀ ਕਿ ਪਹਿਲਾਂ ਜਿਹੜਾ ਲ- ਦੋਸ਼ੀ ਉਹਦੀ ਗ੍ਰਿਫਤਾਰੀ ਕੀਤੀ ਜਾਵੇ। ਸੋ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਸਖਤ ਦਿਸ਼ਾ ਨਿਰਦੇਸ਼ ਹੋਏ ਸੀ। ਵੱਖ-ਵੱਖ ਟੀਮਾਂ ਬਣਾ ਕੇ ਅਸੀਂ ਜਿਹੜਾ ਕੱਲ ਜਿਹੜਾ ਲੜਕੇ ਤੇ ਨੂੰ ਗ੍ਰਿਫਤਾਰ ਕਰ ਲਿਆ ਸੀ, ਜਿਹਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਸਾਡੇ ਪਾਸ ਰਿਮਾਂਡ ਤੇ ਹੈ। ਪਰਿਵਾਰ ਦੀ ਜਿਹੜੀ ਮੰਗ ਸੀ ਕਿ ਅ, ਫਿਰ ਇਹ ਪੋਸਟਮਾਰਟਮ ਲਈ ਰਾਜੀ ਹੋ ਗਏ ਸੀ, ਪਰ ਇਹਨਾਂ ਦੀ ਡਿਮਾਂਡ ਸੀ ਕਿ ਜਿਹੜਾ ਪੋਸਟਮਾਰਟਮ ਬੋਰਡ ਰਾਹੀਂ ਹੋਵੇ ਤੇ ਇਹਦੀ ਵੀਡੀਓਗ੍ਰਾਫੀ ਹੋਵੇ। ਸੋ ਅਸੀਂ ਅ, ਜਿਹੜਾ ਸਿਵਲ ਹਸਪਤਾਲ ਦਾ ਜਿਹੜਾ ਸਟਾਫ ਹੈ, ਉਹਨਾਂ ਨਾਲ ਰਾਬਤਾ ਕਰਕੇ ਜਿਹੜਾ ਬੋਰਡ ਵੀ ਬਣ ਚੁੱਕਾ ਤੇ ਇਹਦੇ 'ਚ ਉਹਨਾਂ ਨੇ ਡਾਕਟਰ ਨੇ ਵੀਡੀਓਗ੍ਰਾਫੀ ਵੀ ਕੀਤੀ ਹੈ। ਸੋ ਹੁਣ ਪੋਸਟਮਾਰਟਮ ਹੋ ਚੁੱਕਾ ਤੇ ਪਰਿਵਾਰ ਸਹਿਮਤ।
ਪਰ ਪਰਿਵਾਰ ਵੱਲੋਂ ਇਹ ਸੀਗਾ ਕਿ ਹਾਂ ਵੀ ਬ- ਅਸੀਂ ਪਰਮਿਸ਼ਨ ਲੈਣ ਗਏ ਸੀ, ਪਿੱਛੋਂ ਉਹਨਾਂ ਨੇ ਪੋਸਟ।
ਜਿਹੜਾ ਕਮਿਊਨੀਕੇਸ਼ਨ ਗੈਪ ਰਹਿ ਗਿਆ ਸੀ, ਪਰ ਉਹ ਬੈਠ ਕੇ ਸਾਡੀ ਮੀਟਿੰਗ ਹੋ ਗਈ ਹੈ, ਉਹ ਮਸਲਾ ਸੋਲਵ।